ਸਤਿ ਸ਼੍ਰੀ ਅਕਾਲ। Hamdard TV ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਟਰੰਪ ਨੂੰ ਮਾਰਨ ਨਿਕਲਿਆ ਨੌਜਵਾਨ, ਪੁਲਿਸ ਨੇ ਕੀਤਾ ਕਾਬੂ। ਮਾਪਿਆਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ। ਵਾਰਦਾਤ ਮਗਰੋਂ ਯੂਕਰੇਨ ਹੋਣਾ ਸੀ ਫਰਾਰ। ਖਾਲਸਾ ਸਾਜਨਾ ਦਿਹਾੜੇ ਮੌਕੇ ਉੱਤਰੀ ਅਮਰੀਕਾ ਵਿੱਚ ਕਰਵਾਏ ਗਏ ਸਮਾਗਮ। ਲੰਗਰ ਦੀ ਸੇਵਾ ਕਰਨ ਪੁੱਜੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ। ਸਤਿ ਸ਼੍ਰੀ ਅਕਾਲ। Hamdard TV ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਟਰੰਪ ਨੂੰ ਮਾਰਨ ਨਿਕਲਿਆ ਨੌਜਵਾਨ, ਪੁਲਿਸ ਨੇ ਕੀਤਾ ਕਾਬੂ। ਮਾਪਿਆਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ। ਵਾਰਦਾਤ ਮਗਰੋਂ ਯੂਕਰੇਨ ਹੋਣਾ ਸੀ ਫਰਾਰ। ਖਾਲਸਾ ਸਾਜਨਾ ਦਿਹਾੜੇ ਮੌਕੇ ਉੱਤਰੀ ਅਮਰੀਕਾ ਵਿੱਚ ਕਰਵਾਏ ਗਏ ਸਮਾਗਮ। ਲੰਗਰ ਦੀ ਸੇਵਾ ਕਰਨ ਪੁੱਜੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ। ਕੈਨੇਡਾ ਵਿੱਚ 3 ਪੰਜਾਬੀਆਂ ਦੀ ਕਾਰ ਨਾਲ ਦਰਦਨਾਕ ਹਾਦਸਾ। 21 ਸਾਲ ਦੇ ਨੌਜਵਾਨ ਦੀ ਮੌਕੇ ਤੇ ਮੌਤ। 23 ਸਾਲ ਦੇ ਕਰਨਵੀਰ ਸਿੰਘ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਕੈਨੇਡਾ ਵਿੱਚ ਪੰਜਾਬੀ ਨੌਜਵਾਨ ਨੂੰ $1,15,000 ਦਾ ਮੁਆਵਜ਼ਾ। ਘੱਟ ਤਨਖਾਹ ਦੇਣ ਦੇ ਮਾਮਲੇ ਵਿੱਚ BC tribunal ਦੀ ਕਾਰਵਾਈ। $25,000 ਦੇ ਕੇ ਕੈਨੇਡਾ ਪੁੱਜਾ ਸੀ ਹਰਮਿੰਦਰ ਸਿੰਘ। ਬਰਤਾਨੀਆ ਦਾ ਸਭ ਤੋਂ ਪੁਰਾਣਾ ਭਾਰਤੀ ਰੈਸਟੋਰੈਂਟ ਹੋਵੇਗਾ ਬੰਦ। 100 ਸਾਲ ਤੋਂ ਚੱਲਦੇ ਰੈਸਟੋਰੈਂਟ ਦੀ ਲੀਜ਼ ਬਣੀ ਵੱਡਾ ਅੜਿੱਕਾ। ਬੈਲਜੀਅਮ ਵਿੱਚ ਗ੍ਰਿਫਤਾਰ ਹੋਇਆ ਮੇਹੁਲ ਚੌਕਸੀ। PNB ਨਾਲ ਕੀਤਾ 13,850 ਕਰੋੜ ਦਾ ਕਥਿਤ ਘਪਲਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਜਾਨੋਂ ਮਾਰਨ ਦਾ ਮਨਸੂਬਾ ਪੂਰਾ ਕਰਨ ਖਾਤਰ 17 ਸਾਲ ਦੇ ਅੱਲ੍ਹੜ ਨੇ ਆਪਣੇ ਮਾਪਿਆਂ ਦਾ ਕਤਲ ਕਰ ਦਿੱਤਾ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਵੱਲੋਂ ਜਨਤਕ ਕੀਤੇ ਦਸਤਾਵੇਜ਼ਾਂ ਮੁਤਾਬਕ ਨਿਕਿਤਾ ਕੈਸਬ ਵਿਰੁੱਧ ਆਪਣੀ ਮਾਂ ਤਾਤਿਆਨਾ ਕੈਸਬ ਅਤੇ ਮਤਰੇਏ ਪਿਓ ਡੋਨਲਡ ਮਾਇਰ ਦੀ ਹੱਤਿਆ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ। ਸ਼ੱਕੀ ਦੇ ਫੋਨ ਵਿੱਚੋਂ ਜਿੱਥੇ ਅਡੋਲਫ ਹਿਟਲਰ ਦੀਆਂ ਤਸਵੀਰਾਂ ਅਤੇ ਨਾਜ਼ੀਆਂ ਦੀ ਹਮਾਇਤ ਵਾਲੀਆਂ ਲਿਖਤਾਂ ਮਿਲੀਆਂ ਨੇ, ਉੱਥੇ ਹੀ ਯਹੂਦੀਆਂ ਵਿਰੁੱਧ ਲਿਖਤਾਂ ਵੀ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਟਰੰਪ ਦੇ ਕਤਲ ਦੀ ਵਿਸਤਾਰਤ ਯੋਜਨਾ ਦਾ ਜ਼ਿਕਰ ਕੀਤਾ ਗਿਆ ਸੀ।
ਇੱਥੇ ਦੱਸਣਾ ਬਣਦਾ ਹੈ ਕਿ ਮਿਲਵੌਕੀ ਨੇੜਲੇ ਪਿੰਡ ਵੋਕੇਸ਼ਾ ਦੇ ਘਰ ਵਿੱਚੋਂ ਮਾਪਿਆਂ ਦੀਆਂ ਲਾਸ਼ਾਂ ਮਿਲੀਆਂ, ਜਿਨ੍ਹਾਂ ਵਿੱਚੋਂ ਪਿਤਾ ਦਾ ਕਤਲ ਸਿਰਫ ਇੱਕ ਗੋਲੀ ਮਾਰ ਕੇ ਕੀਤਾ ਗਿਆ, ਜਦਕਿ ਮਾਂ ਦੇ ਸਰੀਰ ਤੇ ਗੋਲੀਆਂ ਦੇ ਕਈ ਜ਼ਖਮ ਨਜ਼ਰ ਆਏ। ਵਾਰਦਾਤ 11 ਫਰਵਰੀ ਨੂੰ ਵਾਪਰੀ, ਪਰ ਲਾਸ਼ਾਂ ਦੀ ਬਰਾਮਦਗੀ 28 ਫਰਵਰੀ ਨੂੰ ਕੀਤੀ ਜਾ ਸਕੀ। 28 ਫਰਵਰੀ ਨੂੰ ਹੀ ਪੁਲਿਸ ਨੇ ਸ਼ੱਕੀ ਨੂੰ ਕੈਂਸਸ ਸੂਬੇ ਤੋਂ ਗ੍ਰਿਫਤਾਰ ਕਰ ਲਿਆ, ਜਦੋਂ ਉਹ ਆਪਣੇ ਮਤਰੇਏ ਪਿਤਾ ਦੀ ਗੱਡੀ ਵਿੱਚ ਜਾ ਰਿਹਾ ਸੀ। ਗੱਡੀ ਵਿੱਚੋਂ ਡੋਨਲਡ ਮਾਇਰ ਦੀ ਪਿਸਤੌਲ, 4 ਕ੍ਰੈਡਿਟ ਕਾਰਡ, ਕੁਝ ਗਹਿਣੇ ਅਤੇ $14,000 ਨਕਦ ਬਰਾਮਦ ਕੀਤੇ ਗਏ। ਤਲਾਸ਼ੀ ਵਾਰੰਟਾਂ ਮੁਤਾਬਕ ਸ਼ੱਕੀ ਦਾ ਮੰਨਣਾ ਸੀ ਕਿ ਟਰੰਪ ਦੇ ਕਤਲ ਮਗਰੋਂ ਹੀ ਸਿਆਸੀ ਇਨਕਲਾਬ ਲਿਆਂਦਾ ਜਾ ਸਕਦਾ ਹੈ। ਜਾਂਚਕਰਤਾਵਾਂ ਨੇ ਦੱਸਿਆ ਕਿ ਮਾਪਿਆਂ ਦੀ ਹੱਤਿਆ ਦਾ ਮਕਸਦ ਟਰੰਪ ਨੂੰ ਮਾਰਨ ਦੀ ਯੋਜਨਾ ਵਾਸਤੇ ਪੈਸਾ ਹਾਸਲ ਕਰਨਾ ਅਤੇ ਟੋਕਾ-ਟਾਕੀ ਤੋਂ ਬਚਣਾ ਸੀ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਸ਼ੱਕੀ ਵੱਲੋਂ ਆਪਣੇ ਮਾਪਿਆਂ ਦੇ ਕਤਲ ਦੀ ਸਾਜ਼ਿਸ਼ ਬਾਰੇ ਰੂਸ ਬੈਠੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਗਈ। ਸਿਰਫ ਇੰਨਾ ਹੀ ਨਹੀਂ, ਸ਼ੱਕੀ ਨੇ ਟਰੰਪ ਉੱਤੇ ਹਮਲੇ ਵਾਸਤੇ ਡਰੋਨ ਅਤੇ ਬਾਰੂਦ ਖਰੀਦਣ ਲਈ ਅਦਾਇਗੀ ਵੀ ਕਰ ਦਿੱਤੀ ਸੀ ਅਤੇ ਵਾਰਦਾਤ ਨੂੰ ਅੰਜਾਮ ਦੇਣ ਮਗਰੋਂ ਯੂਕਰੇਨ ਫਰਾਰ ਹੋਣ ਦੀ ਯੋਜਨਾ ਬਣਾਈ ਗਈ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਸ਼ੱਕੀ ਵੱਲੋਂ ਰਾਸ਼ਟਰਪਤੀ ਦੇ ਕਤਲ ਅਤੇ ਅਮਰੀਕਾ ਸਰਕਾਰ ਦਾ ਤਖਤਾ ਪਲਟਣ ਦੀ ਸਾਜ਼ਿਸ਼ ਕਈ ਧਿਰਾਂ ਨਾਲ ਸਾਂਝੀ ਕੀਤੀ ਗਈ। ਸ਼ੱਕੀ ਦੀ ਅਦਾਲਤ ਵਿੱਚ ਪਹਿਲੀ ਪੇਸ਼ੀ 9 ਅਪ੍ਰੈਲ ਨੂੰ ਹੋਈ ਅਤੇ ਉਸ ਵੱਲੋਂ ਦੋਸ਼ਾਂ ਦੇ ਜਵਾਬ ਵਿੱਚ ਕੋਈ ਦਸਤਾਵੇਜ਼ ਦਾਖਲ ਨਹੀਂ ਕੀਤਾ ਗਿਆ। ਹੁਣ ਉਸ ਦੀ ਅਗਲੀ ਪੇਸ਼ੀ 7 ਮਈ ਨੂੰ ਵੋਕੇਸ਼ਾ ਕਾਉਂਟੀ ਕੋਰਟ ਵਿੱਚ ਹੋਣੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਪੈਂਸਿਲਵੇਨੀਆ ਸੂਬੇ ਦੇ ਬਟਲਰ ਸ਼ਹਿਰ ਨਾਲ ਸੰਬੰਧਿਤ ਇੱਕ ਸ਼ੱਕੀ ਨੂੰ ਰਾਸ਼ਟਰਪਤੀ ਡੋਨਲਡ ਟਰੰਪ, ਇਲੌਨ ਮਸਕ ਅਤੇ ਆਈਸ ਏਜੰਟਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਦੋਸ਼ ਹੇਠ ਕਾਬੂ ਕੀਤਾ ਗਿਆ ਸੀ। 32 ਸਾਲ ਦੇ ਸ਼ੌਨ ਮੌਨਪੇ ਨੇ ਕਥਿਤ ਤੌਰ ਤੇ YouTube videos ਰਾਹੀਂ ਧਮਕੀਆਂ ਦਿੱਤੀਆਂ ਅਤੇ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇਹਨਾਂ ਦੀ ਜੜ ਬਟਲਰ ਸ਼ਹਿਰ ਵਿੱਚ ਮਿਲੀ। ਇੱਕ ਵੀਡੀਓ ਵਿੱਚ ਸ਼ੌਨ ਨੇ ਕਿਹਾ ਸੀ ਕਿ ਅਸੀਂ ਬਹੁਗਿਣਤੀ ਵਿੱਚ ਹਾਂ ਅਤੇ ਮੇਕ ਅਮਰੀਕਾ ਗ੍ਰੇਟ ਅਗੇਨ ਦੇ ਨਾਅਰੇ ਦੇਣ ਵਾਲਾ ਘੱਟ ਗਿਣਤੀ ਵਿੱਚ ਹੈ। ਹੁਣ ਅਮਰੀਕਾ ਦਾ ਦੂਜਾ ਇਨਕਲਾਬ ਸ਼ੁਰੂ ਹੋਵੇਗਾ। ਸ਼ੌਨ ਵੱਲੋਂ ਆਈਸ ਏਜੰਟਾਂ ਨੂੰ ਘਰੇਲੂ ਅੱਤਵਾਦੀ ਕਰਾਰ ਦਿੱਤਾ ਗਿਆ। ਚੇਤੇ ਰਹੇ ਕਿ ਚੋਣ ਪ੍ਰਚਾਰ ਦੌਰਾਨ ਪੈਂਸਿਲਵੇਨੀਆ ਸੂਬੇ ਦੇ ਬਟਲਰ ਸ਼ਹਿਰ ਵਿੱਚ ਹੀ ਟਰੰਪ ਤੇ ਗੋਲੀਆਂ ਚੱਲੀਆਂ ਸਨ, ਪਰ ਉਹ ਵਾਲ-ਵਾਲ ਬਚ ਗਏ। ਸੀਕ੍ਰੇਟ ਸਰਵਿਸ ਵਾਲਿਆਂ ਨੇ ਹਮਲਾਵਰ ਨੂੰ ਮੌਕੇ ਤੇ ਹੀ ਮਾਰ ਮੁਕਾਇਆ ਸੀ। Bureau report, Hamdard TV. ਆ ਹੁਣ ਚੱਲਦੇ ਹਾਂ ਕੈਨੇਡਾ ਅਤੇ ਅਮਰੀਕਾ ਵਿੱਚ ਖਾਲਸਾ ਸਾਜਨਾ ਦਿਹਾੜੇ ਮੌਕੇ ਕਰਵਾਏ ਗਏ ਸਮਾਗਮਾਂ ਨਾਲ ਸੰਬੰਧਿਤ ਖਬਰ ਵੱਲ। ਖਾਲਸਾ ਸਾਜਨਾ ਦਿਹਾੜੇ ਅਤੇ ਵਿਸਾਖੀ ਮੌਕੇ ਸਮੁੱਚੇ ਉੱਤਰੀ ਅਮਰੀਕਾ ਦੇ ਗੁਰਦੁਆਰਾ ਸਾਹਿਬਾਨ ਵਿੱਚ ਸਮਾਗਮ ਕਰਵਾਏ ਗਏ ਅਤੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਨੇ ਸੀਸ ਨਿਵਾਉਂਦਿਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਉਹਨਾਂ ਦੀ ਪਤਨੀ ਡਾਇਨਾ ਫੌਕਸ ਕਾਰਨੀ ਆਟਵਾ ਦੇ ਗੁਰਦੁਆਰਾ ਸਾਹਿਬ ਵਿਖੇ ਸੀਸ ਨਿਵਾਉਣ ਪੁੱਜੇ। ਮਾਰਕ ਕਾਰਨੀ ਨੇ ਸਿੱਖ ਸੰਗਤ ਨੂੰ ਖਾਲਸਾ ਸਾਜਨਾ ਦਿਹਾੜੇ ਅਤੇ ਵਿਸਾਖੀ ਦੀ ਵਧਾਈ ਦਿੰਦਿਆਂ ਕਿਹਾ ਕਿ ਕੈਨੇਡਾ ਦੀ ਤਰੱਕੀ ਅਤੇ ਖੁਸ਼ਹਾਲੀ ਵਿੱਚ ਸਿੱਖ ਭਾਈਚਾਰੇ ਦਾ ਵੱਡਾ ਯੋਗਦਾਨ ਹੈ। ਉਹਨਾਂ ਕਿਹਾ ਕਿ ਨਿਸ਼ਕਾਮ ਸੇਵਾ ਅਤੇ ਬਰਾਬਰੀ ਦੇ ਸਿਧਾਂਤ ਸਿੱਖੀ ਨੂੰ ਦੁਨੀਆ ਦਾ ਵਿਲੱਖਣ ਅਤੇ ਅਡੋਲ ਧਰਮ ਬਣਾਉਂਦੇ ਨੇ। ਮਾਰਕ ਕਾਰਨੀ ਅਤੇ ਉਹਨਾਂ ਦੀ ਪਤਨੀ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ, ਜਦਕਿ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਮਾਰਕ ਕਾਰਨੀ ਨੂੰ ਸਿਰੋਪਾਊ ਭੇਟ ਕੀਤੇ ਗਏ। ਇਸੇ ਦੌਰਾਨ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਸਿੱਖ ਭਾਈਚਾਰੇ ਨੂੰ ਖਾਲਸਾ ਸਾਜਨਾ ਦਿਹਾੜੇ ਅਤੇ ਸਿੱਖ ਵਿਰਾਸਤੀ ਮਹੀਨੇ ਦੀ ਵਧਾਈ ਦਿੱਤੀ ਗਈ।
Hi everyone. Today I want to extend a warm greeting to the Sikh community here in Ontario as you celebrate Vaisakhi as well as Sikh Heritage Month. Vaisakhi is such a special time filled with joy, renewal, and celebration of the values that make the Sikh community so strong. I'm incredibly proud of the Sikh community here in Ontario. Your contributions make our province stronger, better, and more united every single day. Wishing you and your loved ones a joyful and meaningful Vaisakhi and Sikh Heritage Month. All the very best.
ਉਧਰ ਬਰੈਂਪਟਨ ਦੇ ਗੁਰਦੁਆਰਾ ਸਾਹਿਬ ਵਿੱਚ ਸਮਾਗਮ ਦੌਰਾਨ ਮੇਅਰ ਪੈਟਰਿਕ ਬਰਾਊਨ ਮੱਥਾ ਟੇਕਣ ਪੁੱਜੇ ਅਤੇ ਸਿੱਖ ਭਾਈਚਾਰੇ ਨੂੰ ਖਾਲਸਾ ਸਾਜਨਾ ਦਿਹਾੜੇ ਦੀ ਵਧਾਈ ਦਿੱਤੀ। ਇਸੇ ਦੌਰਾਨ ਵੈਂਕੂਵਰ ਵਿਖੇ ਖਾਲਸਾ ਸਾਜਨਾ ਦਿਹਾੜੇ ਮੌਕੇ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ। ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਸਜਾਏ ਗਏ ਨਗਰ ਕੀਰਤਨ ਵਿੱਚ ਹਰ ਪਾਸੇ ਸੰਗਤ ਦਾ ਠਾਠਾਂ ਮਾਰਦਾ ਇਕੱਠ ਨਜ਼ਰ ਆ ਰਿਹਾ ਸੀ। ਵੈਨਕੂਵਰ ਦੀ ਖਾਲਸਾ ਦੀਵਾਨ ਸੁਸਾਇਟੀ ਦੇ ਪ੍ਰਬੰਧਕਾਂ ਮੁਤਾਬਕ ਨਗਰ ਕੀਰਤਨ ਵਿੱਚ 2.5 ਤੋਂ 3 ਲੱਖ ਸੰਗਤ ਨੇ ਹਾਜ਼ਰੀ ਭਰੀ ਅਤੇ ਸਮਾਜ ਦੇ ਹਰ ਤਬਕੇ ਨਾਲ ਸੰਬੰਧਿਤ ਲੋਕ ਸ਼ਾਮਲ ਹੋਏ। ਫਿਲੀਪੀਨੋ BC ਦੇ ਬੋਰਡ ਡਾਇਰੈਕਟਰ ਆਰਮਰ ਵੈਲੋਰ ਨੇ ਕਿਹਾ ਕਿ ਉਹਨਾਂ ਦੀ ਪਰਵਰਿਸ਼ ਦੱਖਣੀ ਵੈਨਕੂਵਰ ਵਿੱਚ ਹੋਈ ਹੈ ਅਤੇ ਖਾਲਸਾ ਸਾਜਨਾ ਦਿਹਾੜੇ ਮੌਕੇ ਸਜਾਇਆ ਜਾਂਦਾ ਨਗਰ ਕੀਰਤਨ ਉਹਨਾਂ ਦੇ ਆਪਣੇ ਸੱਭਿਆਚਾਰ ਦਾ ਹਿੱਸਾ ਬਣ ਚੁੱਕਾ ਹੈ। ਆਰਮਰ ਪੱਗ ਬੰਨ੍ਹ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋਏ ਅਤੇ ਕਿਹਾ ਕਿ ਸਿੱਖਾਂ ਦੀ ਦਸਤਾਰ ਹਰ ਸ਼ਖਸ ਦਾ ਸਿਰ ਮਾਣ ਨਾਲ ਉੱਚਾ ਕਰ ਦਿੰਦੀ ਹੈ। BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਦਿਆਂ ਕਿਹਾ ਕਿ ਸਿੱਖ ਧਰਮ ਸਮੁੱਚੀ ਮਨੁੱਖਤਾ ਨੂੰ ਇੱਕ ਦੂਜੇ ਦੀ ਮਦਦ ਕਰਨ ਦਾ ਸੱਦਾ ਦਿੰਦਾ ਹੈ ਅਤੇ ਇਹ ਸਿਧਾਂਤ ਸਿਰਫ ਕੈਨੇਡਾ ਹੀ ਨਹੀਂ, ਸਗੋਂ ਪੂਰੀ ਦੁਨੀਆ ਨੂੰ ਖੁਸ਼ਹਾਲ ਬਣਾ ਸਕਦਾ ਹੈ। ਇਸੇ ਦੌਰਾਨ ਖਾਲਸਾ ਦੀਵਾਨ ਸੁਸਾਇਟੀ ਦੇ ਮੀਤ ਪ੍ਰਧਾਨ ਜਗਦੀਪ ਸਿੰਘ ਸੰਘੇੜਾ ਨੇ ਦੱਸਿਆ ਕਿ ਨਗਰ ਕੀਰਤਨ ਤੋਂ ਪਹਿਲਾਂ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਬਦਲਣ ਦੀ ਰਸਮ ਵੀ ਅਦਾ ਕੀਤੀ ਗਈ। ਇੱਥੇ ਦੱਸਣਾ ਬਣਦਾ ਹੈ ਕਿ ਸਰੀ ਵਿਖੇ ਖਾਲਸਾ ਸਾਜਨਾ ਦਿਹਾੜੇ ਨਾਲ ਸੰਬੰਧਿਤ ਨਗਰ ਕੀਰਤਨ 19 ਅਪ੍ਰੈਲ ਨੂੰ ਸਜਾਇਆ ਜਾਣਾ ਹੈ ਅਤੇ ਉੱਥੇ ਸਿਰਫ ਉੱਤਰੀ ਅਮਰੀਕਾ ਹੀ ਨਹੀਂ, ਸਗੋਂ ਹੋਰਨਾਂ ਮੁਲਕਾਂ ਤੋਂ ਵੀ ਸੰਗਤ ਖਾਸ ਤੌਰ ਤੇ ਸ਼ਾਮਲ ਹੁੰਦੀ ਹੈ।
Bureau report, Hamdard TV. ਅਗਲੀ ਖਬਰ ਕੈਨੇਡਾ ਵਿੱਚ 3 ਪੰਜਾਬੀਆਂ ਨਾਲ ਵਾਪਰੇ ਦਰਦਨਾਕ ਹਾਦਸੇ ਨਾਲ ਸੰਬੰਧਿਤ ਹੈ। ਕੈਨੇਡਾ ਵਿੱਚ ਵਾਪਰੇ ਦਰਦਨਾਕ ਸੜਕ ਹਾਦਸੇ ਦੌਰਾਨ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ, ਜਦਕਿ ਦੂਜੇ ਨੂੰ ਨਾਜ਼ੁਕ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਗੱਡੀ ਚਲਾ ਰਹੇ ਨੌਜਵਾਨ ਨੂੰ ਮਾਮੂਲੀ ਸੱਟਾਂ ਵੱਜੀਆਂ, ਜਿਸ ਨੂੰ ਪੁਲਿਸ ਨੇ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਦੋਸ਼ ਹੇਠ ਕਾਬੂ ਕਰ ਲਿਆ ਹੈ। ਹਾਦਸਾ ਕੈਲੇਡਨ ਵਿਖੇ ਵਾਪਰਿਆ ਅਤੇ ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਵੱਲੋਂ ਮਰਨ ਵਾਲੇ ਜਾਂ ਗ੍ਰਿਫਤਾਰ ਪੰਜਾਬੀ ਨੌਜਵਾਨ ਦੀ ਸ਼ਨਾਖਤ ਜਨਤਕ ਨਹੀਂ ਕੀਤੀ ਗਈ, ਪਰ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ 23 ਸਾਲ ਦੇ ਕਰਨਵੀਰ ਸਿੰਘ ਨੂੰ ਹਾਦਸੇ ਮਗਰੋਂ ਹਿਰਾਸਤ ਵਿੱਚ ਲਿਆ ਗਿਆ। ਗੱਡੀ ਵਿੱਚ ਸਵਾਰ ਤਿੰਨੋਂ ਨੌਜਵਾਨ ਬਰੈਂਪਟਨ ਨਾਲ ਸੰਬੰਧਿਤ ਸਨ ਅਤੇ ਰਫ਼ਤਾਰ ਤੇਜ਼ ਹੋਣ ਕਾਰਨ ਗੱਡੀ ਬੇਕਾਬੂ ਹੋ ਕੇ ਪਲਟ ਗਈ। ਕੈਲੇਡਨ ਵਿਖੇ ਬੋਸਟਨ ਮਿਲਜ਼ ਰੋਡ ਨੇੜੇ ਬ੍ਰੈਮਲੀ ਰੋਡ ਤੇ ਵਾਪਰੇ ਹਾਦਸੇ ਦੌਰਾਨ ਮਰਨ ਵਾਲੇ ਦੀ ਉਮਰ 21 ਸਾਲ ਦੱਸੀ ਜਾ ਰਹੀ ਹੈ। ਹਾਦਸੇ ਮਗਰੋਂ ਬ੍ਰੈਮਲੀ ਰੋਡ ਨੂੰ ਕਿੰਗ ਸਟਰੀਟ ਅਤੇ ਬੋਸਟਨ ਮਿਲਜ਼ ਦਰਮਿਆਨ ਕਈ ਘੰਟੇ ਬੰਦ ਰੱਖਿਆ ਗਿਆ। ਪੁਲਿਸ ਨੇ ਦੱਸਿਆ ਕਿ ਬਰੈਂਪਟਨ ਨਾਲ ਸੰਬੰਧਿਤ 23 ਸਾਲਾ ਨੌਜਵਾਨ ਵਿਰੁੱਧ ਨਸ਼ੇ ਵਿੱਚ ਗੱਡੀ ਚਲਾਉਂਦਿਆਂ ਮੌਤ ਦਾ ਕਾਰਨ ਬਣਨ, ਨਸ਼ੇ ਵਿੱਚ ਗੱਡੀ ਚਲਾਉਂਦਿਆਂ ਸਰੀਰਕ ਨੁਕਸਾਨ ਦਾ ਕਾਰਨ ਬਣਨ ਅਤੇ ਪੀਸ ਅਫਸਰ ਦੇ ਕੰਮ ਵਿੱਚ ਅੜਿੱਕੇ ਡਾਹੁਣ ਦੇ ਦੋਸ਼ ਆਇਦ ਕੀਤੇ ਗਏ ਨੇ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੀ ਕੈਲੇਡਨ ਡਿਟੈਚਮੈਂਟ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਹਾਦਸੇ ਨਾਲ ਸੰਬੰਧਿਤ ਡੈਸ਼ਕੈਮ ਫੁਟੇਜ ਜਾਂ ਕੋਈ ਹੋਰ ਜਾਣਕਾਰੀ ਹੋਵੇ ਤਾਂ ਜਾਂਚਕਰਤਾਵਾਂ ਨਾਲ 1888 310 1122 ਤੇ ਸੰਪਰਕ ਕੀਤਾ ਜਾਵੇ। ਉਧਰ ਓਂਟਾਰੀਓ ਦੇ ਸਡਬਰੀ ਵਿਖੇ ਸੜਕ ਹਾਦਸੇ ਮਗਰੋਂ 31 ਸਾਲ ਦੇ ਡਰਾਈਵਰ ਵਿਰੁੱਧ ਸ਼ਰਾਬ ਪੀ ਕੇ ਗੱਡੀ ਚਲਾਉਣ ਅਤੇ ਖਤਰਨਾਕ ਡਰਾਈਵਿੰਗ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ। ਡਰਾਈਵਰ ਦਾ ਲਾਇਸੈਂਸ 90 ਦਿਨ ਵਾਸਤੇ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਗੱਡੀ 14 ਦਿਨ ਜ਼ਬਤ ਰਹੇਗੀ। Bureau report, Hamdard TV. ਆਓ ਹੁਣ ਚੱਲਦੇ ਹਾਂ EMPLOYER ਦੀ ਠੱਗੀ ਦਾ ਸ਼ਿਕਾਰ ਬਣੇ ਪੰਜਾਬੀ ਨੌਜਵਾਨ ਨੂੰ ਮਿਲੇ ਇਨਸਾਫ ਨਾਲ ਸੰਬੰਧਿਤ ਖਬਰ ਵੱਲ। $25,000 ਖਰਚ ਕਰਕੇ ਕੈਨੇਡਾ ਪੁੱਜੇ ਹਰਮਿੰਦਰ ਸਿੰਘ ਨੂੰ ਬਣਦੀ ਤਨਖਾਹ ਨਾ ਮਿਲੀ ਤਾਂ ਉਸਨੇ ਕਾਨੂੰਨ ਦਾ ਦਰਵਾਜ਼ਾ ਖੜਕਾਇਆ ਅਤੇ ਹੁਣ BC EMPLOYMENT Standards Tribunal ਵੱਲੋਂ ਉਸ ਨੂੰ $115,574 ਦੇ ਮੁਆਵਜ਼ੇ ਦਾ ਹੱਕਦਾਰ ਬਣਾਇਆ ਗਿਆ ਹੈ। CBC ਦੀ ਰਿਪੋਰਟ ਮੁਤਾਬਕ ਹਰਮਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਰਿਚਮੰਡ ਦੀ ਇੱਕ ਟਰੱਕ ਰਿਪੇਅਰ ਕੰਪਨੀ ਨੇ ਉਸ ਨੂੰ ਨੌਕਰੀ ਦੇਣ ਲਈ $25,000 ਵਸੂਲ ਕੀਤੇ। ਟ੍ਰਿਬਿਊਨਲ ਦੇ ਫੈਸਲੇ ਮੁਤਾਬਕ ਹਰਮਿੰਦਰ ਸਿੰਘ ਮਾਰਚ 2018 ਵਿੱਚ ਵਿਜ਼ਟਰ ਵੀਜ਼ਾ ਤੇ ਕੈਨੇਡਾ ਪੁੱਜਾ ਸੀ ਅਤੇ ਕੁਝ ਸਮੇਂ ਬਾਅਦ ਪੱਕੇ ਤੌਰ ਤੇ ਹੀ ਕੈਨੇਡਾ ਵਿੱਚ ਰਹਿਣ ਦਾ ਮਨ ਬਣਾ ਲਿਆ। ਹਰਮਿੰਦਰ ਸਿੰਘ ਦੇ ਕਜ਼ਨ ਵੱਲੋਂ ਉਸ ਦੀ ਮੁਲਾਕਾਤ AJ Boyle Truck Repair Limited ਦੇ ਸਰਬਪ੍ਰੀਤ ਬੋਇਲ ਨਾਲ ਕਰਵਾਈ ਗਈ। ਕੰਪਨੀ ਕੋਲ ਮਕੈਨਿਕ ਦੀ ਜੌਬ ਮੌਜੂਦ ਸੀ ਅਤੇ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਵੀ ਹਾਸਲ ਕਰ ਲਿਆ, ਜਿਸ ਰਾਹੀਂ ਵਿਦੇਸ਼ੀ ਕਾਮਿਆਂ ਦੀ ਭਰਤੀ ਸੰਭਵ ਹੋ ਸਕੀ। ਹਰਮਿੰਦਰ ਸਿੰਘ ਨੇ ਬੋਇਲ ਨਾਲ ਰੋਜ਼ਗਾਰ ਕੰਟਰੈਕਟ ਕਰ ਲਿਆ ਅਤੇ ਇੱਕ ਮਹੀਨੇ ਵਾਸਤੇ ਭਾਰਤ ਚਲਾ ਗਿਆ। ਵਾਪਸੀ ਕਰਨ ਤੇ ਉਸ ਨੂੰ ਵਰਕ ਪਰਮਿਟ ਮਿਲ ਗਿਆ ਅਤੇ ਜੁਲਾਈ 2018 ਵਿੱਚ ਉਸਨੇ ਕੰਪਨੀ ਵਾਸਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਅਕਤੂਬਰ 2019 ਵਿੱਚ ਉਸਨੇ ਨੌਕਰੀ ਛੱਡ ਦਿੱਤੀ ਅਤੇ ਘੱਟ ਮਿਹਨਤਾਨਾ ਦਿੱਤੇ ਜਾਣ ਦਾ ਦੋਸ਼ ਲਾਇਆ। ਹਰਮਿੰਦਰ ਸਿੰਘ ਮੁਤਾਬਕ ਉਸਨੇ $25,000 ਵਿੱਚੋਂ $10,000 ਨਕਦ ਅਦਾ ਕੀਤੇ, ਜਦਕਿ $15,000 ਦੀ ਰਕਮ ਉਸਦੇ ਕਜ਼ਨ ਵੱਲੋਂ ਜਾਰੀ ਚੈੱਕਸ ਰਾਹੀਂ ਦਿੱਤੀ ਗਈ, ਜੋ ਬੋਇਲ ਦੇ ਵੱਖ-ਵੱਖ ਦੋਸਤਾਂ ਦੇ ਨਾਂ ਤੇ ਜਾਰੀ ਕੀਤੇ ਗਏ ਸਨ। ਟ੍ਰਿਬਿਊਨਲ ਨੇ ਹਰਮਿੰਦਰ ਸਿੰਘ ਦੇ ਹੱਕ ਵਿੱਚ ਫੈਸਲਾ ਸੁਣਾਉਂਦਿਆਂ ਕਿਹਾ ਕਿ ਸਰਬਪ੍ਰੀਤ ਬੋਇਲ ਅਤੇ ਉਸ ਦਾ ਵਕੀਲ ਪੀਰਿੰਦਰਪਾਲ ਸਿੰਘ ਸਹੋਤਾ ਦੋਵੇਂ ਹੀ ਸਹੀ ਜਾਣਕਾਰੀ ਨਹੀਂ ਦੇ ਰਹੇ। ਬੋਇਲ ਨੂੰ ਆਪਣੇ ਹੀ ਬਿਆਨ ਬਦਲਨੇ ਪਏ ਜਦੋਂ ਉਹ ਕਈ ਦਾਅਵਿਆਂ ਤੇ ਘਿਰਦਾ ਨਜ਼ਰ ਆਇਆ। ਫੈਸਲੇ ਮੁਤਾਬਕ ਹਰਮਿੰਦਰ ਸਿੰਘ ਵੱਲੋਂ ਕੰਪਨੀ ਵਿੱਚ ਕੀਤੇ ਕੰਮ ਦਾ ਸਹੀ ਸਮਾਂ ਨਹੀਂ ਸੀ ਦਿਖਾਇਆ ਜਾ ਰਿਹਾ। ਬੋਇਲ ਵੱਲੋਂ ਆਪਣੇ ਦਾਅਵੇ ਦੇ ਹੱਕ ਵਿੱਚ ਇੱਕ ਰਜਿਸਟਰ ਪੇਸ਼ ਕੀਤਾ ਗਿਆ, ਪਰ ਮਾਈਗ੍ਰੈਂਟ ਵਰਕਰਜ਼ ਸੈਂਟਰ ਦੇ ਲੀਗਲ ਡਾਇਰੈਕਟਰ ਨੇ ਦਾਅਵਾ ਕੀਤਾ ਕਿ ਰਜਿਸਟਰ ਵਿੱਚ ਕੀਤੇ ਦਸਤਖਤ ਹਰਮਿੰਦਰ ਸਿੰਘ ਦੇ ਨਹੀਂ ਸਨ। ਮਾਮਲੇ ਵਿੱਚ ਹਰ ਪਹਿਲੂ ਉੱਤੇ ਵਿਚਾਰ ਕਰਨ ਮਗਰੋਂ ਬੋਇਲ ਦੀ ਕੰਪਨੀ ਨੂੰ ਹਰਮਿੰਦਰ ਸਿੰਘ ਦੀ ਉਜਰਤ ਦੇ ਰੂਪ ਵਿੱਚ $24,000 ਅਦਾ ਕਰਨ ਦੇ ਹੁਕਮ ਦਿੱਤੇ ਗਏ, ਜਦਕਿ ਓਵਰਟਾਈਮ ਦੇ $44,256 ਵੱਖਰੇ ਅਦਾ ਕਰਨੇ ਹੋਣਗੇ। ਇਸ ਤੋਂ ਇਲਾਵਾ ਸਰਕਾਰੀ ਛੁੱਟੀਆਂ ਦੇ $2,500 ਅਤੇ ਸਾਲਾਨਾ ਛੁੱਟੀਆਂ ਦੇ $4,585 ਦੇਣੇ ਹੋਣਗੇ। ਨੌਕਰੀ ਦੀ ਮਿਆਦ ਦੇ ਮੁਆਵਜ਼ੇ ਵਜੋਂ $2,300 ਅਦਾ ਕਰਨ ਅਤੇ ਨੌਕਰੀ ਦੇ ਇਵਜ਼ ਵਿੱਚ ਵਸੂਲ ਕੀਤੀ ਰਕਮ ਵਜੋਂ $15,000 ਅਦਾ ਕਰਨ ਦੇ ਹੁਕਮ ਦਿੱਤੇ ਗਏ ਨੇ। ਇਸ ਤੋਂ ਇਲਾਵਾ $22,894 ਦਾ ਵਿਆਜ ਅਦਾ ਕਰਨ ਦੀ ਹਦਾਇਤ ਵੀ ਦਿੱਤੀ ਗਈ ਹੈ। ਹਰਮਿੰਦਰ ਸਿੰਘ ਦੀ ਸ਼ਿਕਾਇਤ ਤੇ ਅਸਲ ਫੈਸਲਾ 2023 ਵਿੱਚ ਆਇਆ ਸੀ, ਪਰ ਉਸ ਵੱਲੋਂ ਮੁੜ ਪੜਤਾਲ ਦੀ ਅਪੀਲ ਪ੍ਰਵਾਨ ਹੋ ਗਈ ਅਤੇ ਮੁਆਵਜ਼ੇ ਦੀ ਰਕਮ $1,15,000 ਹੋ ਚੁੱਕੀ ਹੈ। Bureau report, Hamdard TV. ਅਗਲੀ ਖਬਰ ਬੈਲਜੀਅਮ ਵਿੱਚ ਗ੍ਰਿਫਤਾਰ ਕੀਤੇ ਗਏ ਭਾਰਤ ਦੇ ਭਗੌੜੇ ਮੇਹੁਲ ਚੌਕਸੀ ਨਾਲ ਸੰਬੰਧਿਤ ਹੈ। ਜੀ ਹਾਂ, ਪੰਜਾਬ ਨੈਸ਼ਨਲ ਬੈਂਕ ਨਾਲ 13,850 ਕਰੋੜ ਰੁਪਏ ਦਾ ਕਥਿਤ ਘਪਲਾ ਕਰਕੇ ਫਰਾਰ ਹੋਏ ਹੀਰਾ ਕਾਰੋਬਾਰੀ ਮੇਹੁਲ ਚੌਕਸੀ ਨੂੰ ਇਸ ਵਾਰ ਬੈਲਜੀਅਮ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਨੂੰ ਭਾਰਤ ਲਿਆਉਣ ਦੇ ਯਤਨ ਕੀਤੇ ਜਾ ਰਹੇ ਨੇ। ਸੂਤਰਾਂ ਨੇ ਦੱਸਿਆ ਕਿ ਭਾਰਤੀ ਏਜੰਸੀਆਂ ਵੱਲੋਂ ਦਾਇਰ ਹਵਾਲਗੀ ਅਪੀਲ ਤੇ ਸੁਣਵਾਈ ਮਗਰੋਂ 12 ਅਪ੍ਰੈਲ ਨੂੰ ਚੌਕਸੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਫਿਲਹਾਲ ਉਹ ਜੇਲ੍ਹ ਵਿੱਚ ਹੈ। ਦੂਜੇ ਪਾਸੇ ਮੇਹੁਲ ਚੌਕਸੀ ਵੱਲੋਂ ਆਪਣੀ ਖਰਾਬ ਸਿਹਤ ਦਾ ਹਵਾਲਾ ਦਿੰਦਿਆਂ ਅਦਾਲਤ ਤੋਂ ਜ਼ਮਾਨਤ ਮੰਗੀ ਗਈ ਹੈ। ਚੌਕਸੀ ਨੇ ਆਪਣੇ ਵਕੀਲਾਂ ਰਾਹੀਂ ਦਾਅਵਾ ਕੀਤਾ ਹੈ ਕਿ ਉਹ ਇਲਾਜ ਕਰਵਾਉਣ ਬੈਲਜੀਅਮ ਆਇਆ ਸੀ। ਮੇਹੁਲ ਚੌਕਸੀ ਦੀ ਪਤਨੀ ਪ੍ਰੀਤੀ ਚੌਕਸੀ ਨੂੰ ਬੈਲਜੀਅਮ ਦੀ ਨਾਗਰਿਕਤਾ ਮਿਲੀ ਹੋਈ ਹੈ, ਜਿਸ ਦੇ ਆਧਾਰ ਤੇ ਉਹ ਯੂਰਪ ਦੇ ਇਸ ਮੁਲਕ ਵਿੱਚ ਦਾਖਲ ਹੋਇਆ। ਚੌਕਸੀ ਨੂੰ 15 ਨਵੰਬਰ 2023 ਨੂੰ ਬੈਲਜੀਅਮ ਦਾ ਐਫ ਰੈਜ਼ੀਡੈਂਸੀ ਕਾਰਡ ਮਿਲਿਆ, ਪਰ ਮੀਡੀਆ ਰਿਪੋਰਟਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਉਸਨੇ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਰੈਜ਼ੀਡੈਂਸੀ ਹਾਸਲ ਕੀਤੀ। ਉਸ ਵੱਲੋਂ ਭਾਰਤੀ ਅਤੇ ਐਂਟੀਗੁਆ ਦੀ ਨਾਗਰਿਕਤਾ ਬਾਰੇ ਬੈਲਜੀਅਮ ਦੇ ਇਮੀਗ੍ਰੇਸ਼ਨ ਮੰਤਰਾਲੇ ਨੂੰ ਜਾਣਕਾਰੀ ਨਹੀਂ ਦਿੱਤੀ ਗਈ। ਦੱਸ ਦਈਏ ਕਿ ਸਾਲ 2018 ਵਿੱਚ ਭਾਰਤ ਤੋਂ ਫਰਾਰ ਹੋਣ ਤੋਂ ਪਹਿਲਾਂ ਹੀ ਚੌਕਸੀ ਨੇ 2017 ਵਿੱਚ ਐਂਟੀਗੁਆ ਅਤੇ ਬਾਰਬੂਡਾ ਦੀ ਸਿਟੀਜ਼ਨਸ਼ਿਪ ਹਾਸਲ ਕਰ ਲਈ ਸੀ।
ਮਈ 2021 ਵਿੱਚ ਉਹ ਐਂਟੀਗੁਆ ਦੇ ਗੁਆਂਢੀ ਮੁਲਕ ਡੋਮਿਨਿਕਾ ਦਾਖਲ ਹੋ ਗਿਆ, ਜਿੱਥੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੀਬੀਆਈ ਦੀ ਇੱਕ ਟੀਮ ਉਸ ਨੂੰ ਹਿਰਾਸਤ ਵਿੱਚ ਲੈਣ ਡੋਮਿਨਿਕਾ ਪੁੱਜੀ, ਪਰ ਇਸ ਤੋਂ ਪਹਿਲਾਂ ਹੀ ਉਸ ਨੂੰ ਰਾਹਤ ਮਿਲ ਗਈ ਅਤੇ ਮੁੜ ਐਂਟੀਗੁਆ ਦੇ ਸਪੁਰਦ ਕਰ ਦਿੱਤਾ ਗਿਆ। ਪਰ ਵਾਪਸੀ ਤੋਂ ਪਹਿਲਾਂ ਉਸ ਨੂੰ 51 ਦਿਨ ਡੋਮਿਨਿਕਾ ਦੀ ਜੇਲ੍ਹ ਵਿੱਚ ਕੱਟਣੇ ਪਏ। ਤਾਜ਼ਾ ਰਿਪੋਰਟ ਮੁਤਾਬਕ ਬੈਲਜੀਅਮ ਸਰਕਾਰ ਨੇ ਹੀ ਭਾਰਤ ਸਰਕਾਰ ਨੂੰ ਮੇਹੁਲ ਚੌਕਸੀ ਦੀ ਮੌਜੂਦਗੀ ਬਾਰੇ ਇਤਲਾਹ ਦਿੱਤੀ। ਚੌਕਸੀ ਵੱਲੋਂ ਸਵਿਟਜ਼ਰਲੈਂਡ ਫਰਾਰ ਹੋਣ ਦਾ ਯਤਨ ਵੀ ਕੀਤਾ ਗਿਆ, ਪਰ ਸਫਲ ਨਾ ਹੋ ਸਕਿਆ। ਚੌਕਸੀ ਦੇ ਵਕੀਲ ਵਿਜੇ ਅਗਰਵਾਲ ਮੁਤਾਬਕ ਉਹਨਾਂ ਦਾ ਮੁਵੱਕਲ ਕੈਂਸਰ ਦਾ ਇਲਾਜ ਕਰਵਾ ਰਿਹਾ ਹੈ ਅਤੇ ਉਹ ਫਰਾਰ ਹੋ ਕੇ ਕਿਤੇ ਨਹੀਂ ਜਾਵੇਗਾ। ਜ਼ਮਾਨਤ ਅਰਜ਼ੀ ਵਿੱਚ ਭਾਰਤੀ ਜੇਲ੍ਹਾਂ ਦੀ ਬਦਤਰ ਹਾਲਤ ਦਾ ਜ਼ਿਕਰ ਕੀਤੇ ਜਾਣ ਦੀ ਰਿਪੋਰਟ ਵੀ ਹੈ। Bureau report, Hamdard TV. ਆਓ ਹੁਣ ਚੱਲਦੇ ਹਾਂ ਯੂਕੇ ਵਿੱਚ 100 ਸਾਲ ਪੁਰਾਣੇ ਭਾਰਤੀ ਰੈਸਟੋਰੈਂਟ ਉੱਤੇ ਮੰਡਰਾ ਰਹੇ ਖਤਰੇ ਦੇ ਬੱਦਲਾਂ ਨਾਲ ਸੰਬੰਧਿਤ ਖਬਰ ਵੱਲ। ਬਰਤਾਨੀਆ ਵਿੱਚ ਸਭ ਤੋਂ ਪੁਰਾਣਾ ਭਾਰਤੀ ਰੈਸਟੋਰੈਂਟ ਜਲਦ ਬੰਦ ਹੋ ਸਕਦਾ ਹੈ। 1926 ਵਿੱਚ ਖੁੱਲ੍ਹੇ ਰੈਸਟੋਰੈਂਟ ਦੀ ਇਮਾਰਤ ਨਾਲ ਸੰਬੰਧਿਤ ਲੀਜ਼ ਅੜਿੱਕੇ ਪੈਦਾ ਕਰ ਰਹੀ ਹੈ, ਜਿਸ ਦੀ ਮਿਆਦ ਜੂਨ ਵਿੱਚ ਖਤਮ ਹੋਣੀ ਹੈ ਅਤੇ ਕਰਾਊਨ ਐਸਟੇਟ ਵੱਲੋਂ ਰੈਸਟੋਰੈਂਟ ਦੇ ਮਾਲਕਾਂ ਨੂੰ ਦੱਸਿਆ ਗਿਆ ਹੈ ਕਿ ਲੀਜ਼ ਦੀ ਮਿਆਦ ਵਿੱਚ ਵਾਧਾ ਨਹੀਂ ਕੀਤਾ ਜਾ ਸਕਦਾ। ਵੀਰਾ ਸਵਾਮੀ ਰੈਸਟੋਰੈਂਟ ਦੇ ਮਾਲਕ 81 ਸਾਲ ਦੇ ਰਣਜੀਤ ਮਥਰਾਣੀ ਇਸ ਰਵੱਈਏ ਤੋਂ ਬੇਹੱਦ ਨਾਖੁਸ਼ ਨੇ। ਉਹਨਾਂ ਦੋਸ਼ ਲਾਇਆ ਕਿ ਅਸਲ ਵਿੱਚ ਇਹ ਜਗ੍ਹਾ ਆਲੀ